ਜਿਹੜਾ ਆਪਣਾ ਫਸਟ ਕੇਸ ਹੈ, ਉਹਦੇ ਵਿੱਚ ਅ, ਤਿੰਨ ਜਨਵਰੀ ਨੂੰ ਅ, ਸਾਡੇ ਉੱਥੇ ਖਰੜ 'ਚ ਨਾਕੇ ਤੇ ਟ੍ਰੈਫਿਕ ਪੁਲਿਸ ਨੇ ਕੁਝ ਬੰਦੇ ਫੜੇ ਸੀਗੇ। ਇੱਕ ਲਵ ਨਾਗੋ ਕੇ ਨਾਮ ਦਾ ਬੰਦਾ ਫੜਿਆ ਸੀ ਉਦੋਂ, ਤੇ ਉਹ ਤੋਂ ਵੈਪਨ ਬਰਾਮਦ ਹੋਏ ਸੀਗੇ ਤੇ ਉਹਦੀ 'ਚ ਇਮੀਡੀਏਟਲੀ ਐਫ ਆਈ ਆਰ ਦੇ ਕੇ ਸਾਡੀ ਜਿਹੜੀ ਤਫਤੀਸ਼ ਸੀ ਉਹ ਸ਼ੁਰੂ ਹੋ ਗਈ। ਉਹ ਜੋ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਜਿਹੜੇ ਇਹ 'ਚ ਕ੍ਰਿਮੀਨਲ ਸੀਗੇ ਇਨਵੋਲਵਡ, ਉਹ ਸਾਰੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਮੇਜਰ ਵਾਰਦਾਤਾਂ ਕਰਕੇ ਆਏ ਸੀਗੇ। ਮਰਡਰਸ ਵੀ ਉਹਨਾਂ ਨੇ ਕੀਤੇ ਸੀਗੇ। ਇੱਕ ਬੜਾ ਸੈਂਸੇਸ਼ਨਲ ਮਰਡਰ ਉੱਥੇ ਕਰਕੇ ਆਏ ਸੀਗੇ ਤੇ ਉਹਦੇ ਵਿੱਚ ਵਾਂਟਡ ਸੀਗੇ। ਤਾਂ ਜਦੋਂ ਇਹ ਅ, ਇਹ ਜਦੋਂ ਬੰਦਾ ਫੜਿਆ ਤਾਂ ਇਹਦੇ ਨਾਲ ਅ, ਇਹ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਦੋ ਬੰਦੇ ਉੱਥੋਂ ਪਹਿਲਾਂ ਹੀ ਭੱਜ ਗਏ ਸੀਗੇ। ਇਹਨਾਂ ਦੇ ਸਾਥੀਆਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਸਾਨੂੰ ਇੱਕ ਇਹ ਅ, ਜਿਹੜਾ ਗੁਰ ਇਕਬਾਲ ਮੀਤ ਸਿੰਘ ਉਰਫ ਰੋਬਿਨ ਹੈ, ਇਹਦੇ ਬਾਰੇ ਪਤਾ ਲੱਗਿਆ। ਤਾਂ ਇਹਦੇ ਅ, ਇਹ ਇਹਨੂੰ ਇਮੀਡੀਏਟਲੀ ਨੋਮੀਨੇਟ ਕੀਤਾ ਗਿਆ ਤੇ ਇਹਨੂੰ ਫਿਰ ਸਾਡੀ ਪੁਲਿਸ ਨੇ ਤਫਤੀਸ਼ ਕਰਕੇ ਟੈਕਨੀਕਲ ਬੇਸਿਸ ਤੇ, ਹਿਊਮਨ ਸੋਰਸਸ ਬੇਸਿਸ ਤੇ ਇਹਨੂੰ ਬੀਕਾਨੇਰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ। ਤੇ ਜਦੋਂ ਗ੍ਰਿਫਤਾਰੀ ਗ੍ਰਿ- ਗ੍ਰਿਫਤਾਰੀ ਤੋਂ ਬਾਅਦ ਅ, ਜਦੋਂ ਇਹਦੀ ਪੁੱਛਗਿੱਛ ਹੋਈ ਤਾਂ ਇਹ ਪਤਾ ਲੱਗਿਆ ਕਿ ਇਹ ਬਾਹਰ ਪੁਰਤਗਾਲ ਇੱਕ ਨਿਸ਼ਾਨ ਸਿੰਘ ਨਾਮ ਦੇ ਬੰਦੇ ਦੇ ਨਾਲ ਟੱਚ ਦੇ ਵਿੱਚ ਸੀਗਾ, ਜਿਹੜਾ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਇਹ ਸਾਰੇ ਮੈਂਬਰ ਹੈ। ਤੇ ਅ, ਇਹ ਬਾਹਰੋਂ ਫੋਰਨ ਫੋਰਨ ਬੇਸਡ ਵੈਪਨ ਜਿਹੜੇ ਸੀਗੇ, ਇਹ ਡਰੋਨ ਰਾਹੀਂ ਅ, ਅ, ਸਰਹੱਦ ਪਾਰ ਤੋਂ ਮੰਗਾਉਂਦੇ ਸੀਗੇ। ਤੇ ਉਸੇ ਦੀ ਲੜੀ ਦੇ ਵਿੱਚ ਸਾਨੂੰ ਚਾਰ ਫੋਰਨ ਵੈਪਨਸ, ਸੌ ਚਾਰ ਫੋਰਨ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ। ਉਹਦੇ ਨਾਲ ਛੇ ਮੈਗਜ਼ੀਨ ਤੇ ਬਿਆਲੀ ਨੌਂ ਐਮ ਐਮ ਦੇ ਲਾਈਵ ਕਾਰਟ੍ਰਿਜਸ ਬਰਾਮਦ ਹੋਏ ਆ। ਇੱਕ ਫੋਰਚੂਨਰ ਗੱਡੀ ਤੇ ਇੱਕ ਏਅਰਟੈਲ ਡੋਂਗਲ ਸਿਮ ਸਮੇਤ ਜਿਹੜਾ ਉਹ ਬਰਾਮਦ ਹੋਇਆ। ਤਾਂ ਇਹ ਇਹ ਜਿਹੜਾ ਸੀਗੇ ਇਹ ਅ, ਇਹ ਜਿਹੜਾ ਗੈਂਗ ਹੈ, ਇਹ ਐਕਸਟੋਰਸ਼ਨ ਕਾਲਸ ਦੇ ਵਿੱਚ ਵੀ ਇਨਵੋਲਵ ਸੀਗਾ ਤੇ ਤਰਨ ਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਐਕਸਟੋਰਸ਼ਨ ਕਾਲ ਜਿਹੜਾ ਸੀਗਾ ਉਹ ਵੀ ਕਰਦਾ ਸੀਗਾ। ਤੇ ਇਹਦੇ ਅਰੈਸਟ ਨਾਲ ਅ, ਅੱਛਾ, ਇਹਦੇ ਨਾਲ ਇੱਕ ਇਹਦਾ ਹੋਰ ਸਾਥੀ ਸੀਗਾ ਜਗਮੀਤ ਸਿੰਘ ਜੱਗੀ, ਜਿਹੜਾ ਕਿ ਬਟਾਲਾ ਪੁਲਿਸ ਵੱਲੋਂ ਪਿੱਛੇ ਜਿਹੇ ਹੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨੂੰ ਵੀ ਅ, ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੇ ਉਹਦੇ ਤੋਂ ਵੀ ਪੁੱਛਗਿੱਛ ਜਿਹੜੀ ਹੈ ਕੀਤੀ ਜਾਏਗੀ। ਤਾਂ ਇਹ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਹ ਜੱਗੂ ਭਗਵਾਨਪੁਰੀਆ ਗੈਂਗ ਦਾ ਜਿਹੜਾ ਇਹ ਇੰਪੋਰਟੈਂਟ ਜਿਹੜਾ ਐਕਸਟੋਰਸ਼ਨ ਕਰਨ ਵਾਲਾ ਜਿਹੜਾ ਗੈਂਗ ਸੀਗਾ, ਉਹ ਬਰਸਟ ਕੀਤਾ ਗਿਆ ਤੇ ਅ, ਇਹਦੀ ਰਿਕਵਰੀ ਹੈ ਉਹ ਵੀ ਹੋਈ ਹੈ। ਇਹ 'ਚ ਇੱਕ ਦੋ ਬੰਦੇ ਹੋਰ ਵੀ ਜਿਹੜੇ ਫੜਨ ਵਾਲੇ ਬਾਕੀ ਹੈ, ਜਿਨ੍ਹਾਂ ਤੇ ਸਾਡੀ ਟੀਮਸ ਆ ਲੱਗੀਆਂ ਹੋਈਆਂ ਤੇ ਛੇਤੀ ਉਹਨਾਂ ਦਾ ਵੀ ਅਰੈਸਟ ਕੀਤਾ ਜਾਏਗਾ।